ਵੱਖ-ਵੱਖ ਤਰੀਕਿਆਂ ਦੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ ਔਰ ਮਜ਼ਦੂਰਾਂ ਵੱਲੋਂ ਰੱਖੀਆਂ ਗਈਆਂ ਕੇਂਦਰ ਸਰਕਾਰ ਦੇ ਸਾਹਮਣੇ, ਪਰ ਫਿਰ ਵੀ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਜਿਹੜੀ ਸਰਕੀ।
ਸ਼ੁਭਦੀਪ ਦੇ ਹੱਕ ਦੇ ਵਿੱਚ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਸੈਂਟਰ ਗਵਰਨਮੈਂਟ ਦੇ ਖਿਲਾਫ ਅਸੀਂ ਧਰਨਾ ਦੇਣ ਜਾ ਰਹੇ ਹਾਂ, ਰੋਸ ਮਾਰਚ ਕਰਨ ਜਾ ਰਹੇ ਹਾਂ।
ਜੋ ਇਹ ਕਰਦੇ ਪਏ ਆ, ਇਹਨਾਂ ਨੂੰ ਇਹਨਾਂ ਦਾ ਹਰਜਾਨਾ ਜਿਹੜਾ ਆਉਣ ਵਾਲੀਆਂ ਇਲੈਕਸ਼ਨਾਂ 'ਚ ਵੀ ਭੁਗਤਣਾ ਪਏਗਾ।
ਲਗਾਤਾਰ 13 ਫਰਵਰੀ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਡਟ ਕੇ ਕੇਂਦਰ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰ ਰਹੇ ਨੇ। ਉੱਥੇ ਹੀ ਕਾਂਗਰਸ ਨੇ ਇਹ ਐਲਾਨ ਕੀਤਾ ਸੀ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਟਰੈਕਟਰ ਮਾਰਚ ਕੱਢਿਆ ਜਾਵੇਗਾ, ਜਿਸ ਦੇ ਤਹਿਤ ਸ਼ਹਿਰ ਬਟਾਲਾ ਦੇ ਵਿੱਚ ਵੱਡੀ ਗਿਣਤੀ 'ਚ ਟਰੈਕਟਰ ਮਾਰਚ ਕੱਢਿਆ ਗਿਆ। ਉੱਥੇ ਹੀ ਕਾਂਗਰਸ ਦੇ ਯੂਥ ਆਗੂਆਂ ਦਾ ਕਹਿਣਾ ਹੈ ਕਿ ਸਾਰੇ ਦੇਸ਼ ਦਾ ਕਿਸਾਨ ਤੇ ਪੰਜਾਬ ਦਾ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਿਹਾ ਹੈ, ਪਰ ਕੇਂਦਰ ਦੇ ਵਿੱਚ ਬੈਠੀ ਹੋਈ ਭਾਜਪਾ ਸਰਕਾਰ ਕਿਸਾਨਾਂ ਨੂੰ ਉਹਨਾਂ ਦੇ ਹੱਕ ਦੇਣ ਦੀ ਜਗ੍ਹਾ ਲਗਾਤਾਰ ਉਹਨਾਂ ਦੇ ਉੱਤੇ ਤਸ਼ੱਦਦ ਢਾਹ ਰਹੀ ਹੈ।
ਭਾਜੀ, ਅੱਜ ਜਿਹੜੀ ਰੈਲੀ ਕਰਦੇ ਪਏ, ਕਾਰਨ ਕੀ ਇਹਦਾ?
ਦੇਖੋ ਜੀ, ਜਿਵੇਂ ਕਿ ਪਹਿਲਾਂ 2020 ਦੇ ਵਿੱਚ ਇੱਕ ਬਹੁਤ ਵੱਡਾ ਕਿਸਾਨ ਅੰਦੋਲਨ ਜਿਹੜਾ ਤਕਰੀਬਨ ਇੱਕ ਸਵਾ ਸਾਲ, ਡੇਢ ਸਾਲ ਜਿਹੜਾ ਉਹ ਚੱਲਿਆ ਦਿੱਲੀ ਦੀ ਬਰੂਹਾਂ ਦੇ ਉੱਤੇ, 700 ਦੇ ਲਗਭਗ ਕਿਸਾਨਾਂ ਨੇ ਸ਼ਹਾਦਤ ਦਿੱਤੀ ਔਰ ਮੀਂਹ, ਹਨੇਰੀ, ਝੱਖੜ, ਬਰਸਾਤਾਂ ਸਭ ਸਹੀਆਂ ਔਰ ਉੱਥੋਂ ਸਿਵਾਏ ਝੂਠੇ ਲਾਰਿਆਂ ਤੋਂ, ਵਾਅਦਿਆਂ ਤੋਂ ਕਿਸਾਨ ਜਿਹੜਾ ਦਿੱਲੀ ਤੋਂ ਕੁਝ ਨਹੀਂ ਲੈ ਕੇ ਆਇਆ। 2 ਸਾਲ ਲਗਾਤਾਰ ਆਪਣੀ ਮੰਗ ਵੱਖ-ਵੱਖ ਤਰੀਕਿਆਂ ਦੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ ਔਰ ਮਜ਼ਦੂਰਾਂ ਵੱਲੋਂ ਰੱਖੀਆਂ ਗਈਆਂ ਕੇਂਦਰ ਸਰਕਾਰ ਦੇ ਸਾਹਮਣੇ, ਪਰ ਫਿਰ ਵੀ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਜਿਹੜੀ ਸਰਕੀ। ਅੱਜ ਜਿਹੜਾ ਪਿਛਲੇ ਤਕਰੀਬਨ 20 ਕੁ ਦਿਨ ਤੋਂ ਜਿਹੜਾ ਅੰਦੋਲਨ ਜਿਹੜਾ ਹੈ ਉਹ ਚੱਲ ਰਿਹਾ ਹੈ ਖਨੌਰੀ ਦੇ ਬਾਰਡਰ ਦੇ ਉੱਤੇ, ਸ਼ੰਭੂ ਦੇ ਬਾਰਡਰ ਦੇ ਉੱਤੇ, ਔਰ ਉੱਥੇ ਵੀ ਸਾਡੇ ਜਿਹੜੇ ਆ ਕਿਸਾਨ ਸ਼ਹਾਦਤ ਪਾ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ। ਔਰ ਜਿਹੜੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ ਕਿ 21 ਸਾਲ ਦਾ ਨੌਜਵਾਨ ਜਿਹਦੀ ਸਿਰਫ 2 ਕਿੱਲੇ ਜ਼ਮੀਨ ਸੀ, ਉਹ ਸ਼ਹਾਦਤ ਪਾ ਗਿਆ ਸੀ ਔਰ ਸਾਡੇ ਨੌਜਵਾਨਾਂ ਨੂੰ ਔਰ ਬਜ਼ੁਰਗਾਂ ਨੂੰ ਚੁੱਕ ਕੇ ਲੈ ਗਈ ਸੀ ਹਰਿਆਣੇ ਦੀ ਪੁਲਿਸ, ਸਾਡੇ ਹੀ ਸੂਬੇ ਦੀਆਂ ਜਿਹੜੀਆਂ ਵਾ ਬਾਉਂਡਰੀਜ਼ ਦੇ ਅੰਦਰ ਐਂਟਰ ਕਰਕੇ। ਔਰ ਉੱਥੇ ਅਜੇ ਤੱਕ ਜਿਹੜੀ ਹੈ ਨਾ ਤੇ ਕੇਂਦਰ ਸਰਕਾਰ ਨੇ ਉੱਤੇ ਕੋਈ ਕਾਰਵਾਈ ਕੀਤੀ ਔਰ ਨਾ ਹੀ ਸੂਬਾ ਸਰਕਾਰ ਵੱਲੋਂ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ। ਕਿਸਾਨਾਂ ਦੇ ਸਮਰਥਨ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਸਮਰਥਨ ਦੇ ਵਿੱਚ, ਮਜ਼ਦੂਰਾਂ ਦੇ ਸਮਰਥਨ ਦੇ ਵਿੱਚ ਅਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਹੈ ਸੂਬੇ ਦੇ ਵਿੱਚ, ਪੂਰੇ ਸੂਬੇ ਦੇ ਵਿੱਚ ਅਸੀਂ ਇੱਕ ਰੈਲੀ ਜਿਹੜੀ ਆ ਵਿਧਾਨ ਸਭਾ ਵਾਈਜ਼ ਜਿਹੜੀ ਹੈ ਸ਼ਾਂਤਮਈ ਤਰੀਕੇ ਦੇ ਨਾਲ ਕਰਨ ਜਾ ਰਹੇ ਹਾਂ, ਟਰੈਕਟਰ ਰੈਲੀ ਦੇ ਰੂਪ ਦੇ ਵਿੱਚ ਔਰ ਮਜ਼ਦੂਰਾਂ ਨੂੰ ਨਾਲ ਲੈ ਕੇ ਔਰ ਆਪਣੇ ਕਿਸਾਨ ਭਰਾਵਾਂ ਨੂੰ ਨਾਲ ਲੈ ਕੇ ਜਿਹੜੀ ਹੈ ਅਸੀਂ ਆਪਣੀ ਗੱਲ ਜਿਹੜੀ ਹੈ ਸੂਬਾ ਔਰ ਕੇਂਦਰ ਸਰਕਾਰ ਦੇ ਕੰਨਾਂ 'ਚ ਪਾਉਣ ਜਾਵਾਂਗੇ।
ਅੱਜ ਜਿਹੜਾ ਪ੍ਰਦੇਸ਼ ਕਾਂਗਰਸ ਵੱਲੋਂ ਰੋਸ ਧਰਨਾ ਅਸੀਂ ਕਰ ਰਹੇ ਹਾਂ ਕਿਸਾਨਾਂ ਦੇ ਹੱਕ ਵਿੱਚ ਤੇ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਦੇ ਖਿਲਾਫ। ਮੈਂ ਸਭ ਤੋਂ ਪਹਿਲਾਂ ਤੇ ਸਾਡੇ ਬਟਾਲਾ ਹਲਕੇ ਦੇ ਇੰਚਾਰਜ ਰਮਨ ਬਖਸ਼ੀ ਜੀ ਸਪੈਸ਼ਲ ਤੌਰ ਤੇ ਬਟਾਲੇ ਆਏ ਆ ਔਰ ਇਸ ਰੋਸ ਮਾਰਚ ਦੇ ਵਿੱਚ ਸਾਡੇ ਨਾਲ ਪੂਰਾ ਸਾਥ ਦੇਣ ਵਾਸਤੇ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਰੋਸ ਮਾਰਚ ਕਰ ਰਹੇ ਹਾਂ। ਨਾਲੇ ਬਰਿੰਦਰਮੀਤ ਸਿੰਘ ਜੀ ਪਾੜਾ ਸਾਡੇ ਜ਼ਿਲ੍ਹਾ ਪ੍ਰਧਾਨ, ਗੁੱਡੂ ਸੇਠ ਜੀ ਆ ਸਾਡੇ ਦਿਹਾਤੀ ਪ੍ਰਧਾਨ, ਸਾਡਾ ਅਮਨਦੀਪ ਜੀ ਆ, ਮੇਅਰ ਸਾਹਿਬ ਖੜੇ ਨੇ, ਸਾਡੇ ਸਾਰੀ ਕਾਂਗਰਸ ਪਾਰਟੀ ਦੀ ਟੀਮ, ਸਾਰੀ ਕਾਂਗਰਸ ਪਾਰਟੀ ਸਮੁੱਚੀ ਜਿਹੜੀ ਆ ਉਹ ਇੱਥੇ ਮੌਜੂਦ ਆ। ਜਿਹੜੀ ਗੱਲ ਤੁਹਾਨੂੰ ਹੁਣੇ ਸਾਡੇ ਇੰਚਾਰਜ ਸਾਹਿਬ ਦੱਸ ਰਹੇ ਸਨ ਵੀ ਅਸੀਂ ਸ਼ੁਭਦੀਪ ਦੇ ਹੱਕ ਦੇ ਵਿੱਚ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਸੈਂਟਰ ਗਵਰਨਮੈਂਟ ਦੇ ਖਿਲਾਫ ਅਸੀਂ ਧਰਨਾ ਦੇਣ ਜਾ ਰਹੇ ਹਾਂ, ਰੋਸ ਮਾਰਚ ਕਰਨ ਜਾ ਰਹੇ ਹਾਂ। ਪਿਛਲੀ ਜਦੋਂ ਇਹ ਕਿਸਾਨ ਧਰਨੇ ਤੇ ਬੈਠੇ ਸਨ ਤੇ 700 ਲੋਕਾਂ ਦੀ ਹੱਤਿਆ ਹੋ ਗਈ ਸੀ। ਮੈਂ ਇਹ ਹੱਤਿਆ ਦਾ ਰੂਪ ਹੀ ਦਵਾਂਗਾ, ਜਦੋਂ ਗਵਰਨਮੈਂਟ ਆਫ ਇੰਡੀਆ ਸਾਡੇ ਹੱਕਾਂ ਵਿੱਚ ਨਹੀਂ ਖਲੋਤੀ ਜਾਂ ਗਵਰਨਮੈਂਟ ਆਫ ਪੰਜਾਬ ਸਾਡੇ ਹੱਕਾਂ 'ਚ ਨਹੀਂ ਖਲੋਤੀ ਤੇ ਲੋਕ ਮਰ ਜਾਣ ਤੇ ਉਹ ਹੱਤਿਆ ਹੀ ਕਹੀ ਜਾ ਸਕਦੀ ਆ। ਹੁਣ ਵੀ ਸ਼ੁਭਦੀਪ ਸਿੰਘ ਦੀ ਉੱਥੇ ਡੈਥ ਹੋ ਗਈ ਆ, ਇੱਕ ਕਿਸਾਨ ਹੋਰ ਡੈਥ ਹੋ ਗਈ। ਕਿੰਨੇ ਕੁ ਬਲੀ ਲੈਣੀ ਹੈ ਗਵਰਨਮੈਂਟ ਆਫ ਇੰਡੀਆ ਨੇ? ਮੋਦੀ ਸਾਹਿਬ, ਕਿੰਨੇ ਕਿਸਾਨਾਂ ਦੀ ਬਲੀ ਲੈਣੀ ਹੈ ਤੁਸੀਂ? ਬਸ ਕਰੋ ਹੁਣ। ਹੁਣ ਤੇ ਪੰਜਾਬ ਦੇ ਉੱਤੇ ਰਹਿਮਤ ਦਾ ਹੱਥ ਰੱਖੋ, ਪੰਜਾਬ ਤੇ ਰਹਿਮ ਤੇ ਕਰੋ। ਔਰ ਜੋ ਕਿਸਾਨਾਂ ਦੀ ਮੰਗ ਆ, ਕਾਂਗਰਸ ਪਾਰਟੀ ਪੂਰੀ ਠੋਕ ਵਜਾ ਕੇ ਕਿਸਾਨਾਂ ਦੇ ਨਾਲ ਆ ਔਰ ਉਹਨਾਂ ਦੀ ਮੰਗ ਨੂੰ ਪੂਰਨ ਕਰਦੀ ਹੋਈ ਅੱਜ ਬਟਾਲੇ ਸ਼ਹਿਰ 'ਚ ਅਸੀਂ ਟਰੈਕਟਰ ਮਾਰਚ ਧਰਨਾ ਦੇ ਰਹੇ ਹਾਂ। ਔਰ ਇਹ ਧਰਨਾ ਜਿਹੜਾ ਆ, ਇੱਥੋਂ ਸਾਡੀ ਆਵਾਜ਼ ਜਿਹੜੀ ਆ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਦੇ ਖਿਲਾਫ ਆ ਔਰ ਉਹਨਾਂ ਨੂੰ ਜਗਾਉਣਾ ਚਾਹੁੰਦੇ ਆ। ਔਰ ਉਹ ਭਗਵੰਤ ਮਾਨ ਜਿਹੜਾ ਇੱਕ ਸਪੀਚ ਦਿੰਦਾ ਸੀ, ਸਾਰੀ ਐਮਐਸਪੀ ਦੇਵਾਂਗੇ ਅਸੀਂ, ਆਮ ਸਰਕਾਰ ਬਣਦੇ ਦੇਵਾਂ, ਕਿੱਥੇ ਰਹਿ ਗਈ ਐਮਐਸਪੀ? ਝੂਠ ਦੀ ਕਹਿੰਦਾ ਲੜੀ ਉੱਤੇ ਸਰਕਾਰ ਖੜੀ ਆ। ਸੋ ਅੱਜ ਦਾ ਇਹ ਧਰਨਾ ਜਿਹੜਾ ਵਾ ਸਾਡਾ ਕਿਸਾਨਾਂ ਦੇ ਹੱਕ 'ਚ ਤੇ ਸਰਕਾਰਾਂ ਦੇ ਖਿਲਾਫ ਆ। ਬਹੁਤ ਬਹੁਤ ਧੰਨਵਾਦ।
ਭਾਜੀ, ਅੱਜ ਮਾਰਚ ਕੱਢਦੇ ਪਏ, ਟਰੈਕਟਰ ਮਾਰਚ ਹੈ, ਕੀ ਕਾਰਨ ਹੈ ਇਹਦਾ?
ਦੇਖੋ ਜੀ, ਅੱਜ ਸਾਡੀ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਦਿਨ ਹੈ ਕਿ ਸਾਡੀ ਕਾਂਗਰਸ ਪਾਰਟੀ ਸਾਡੇ ਅੰਨਦਾਤਾ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਕਿਸਾਨੀ ਦੇ ਹੱਕ ਦੇ ਵਿੱਚ ਟਰੈਕਟਰ ਮਾਰਚ ਕਰ ਰਹੀ ਹੈ, ਜਿਹੜੀ ਕਿ ਦਿੱਲੀ ਸਰਕਾਰ, ਬੀਜੇਪੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ, ਕਿਉਂਕਿ ਜੋ ਤਸ਼ੱਦਦ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਕੀਤਾ, ਸਾਡੇ ਦੋ ਕਿਸਾਨ ਇਸ ਵਾਰ ਫੇਰ ਸ਼ਹੀਦ ਹੋਏ ਤੇ 100 150 ਤੋਂ ਵੱਧ ਜ਼ਖਮੀ ਹੋਏ। ਇਹ ਬੜੀ ਹੀ ਮੰਦਭਾਗੀ ਗੱਲ ਹੈ ਜੋ ਇਹ ਕਰਦੇ ਪਏ ਆ। ਇਹਨਾਂ ਨੂੰ ਇਹਨਾਂ ਦਾ ਹਰਜਾਨਾ ਜਿਹੜਾ ਆਉਣ ਵਾਲੀਆਂ ਇਲੈਕਸ਼ਨਾਂ 'ਚ ਵੀ ਭੁਗਤਣਾ ਪਏ।
ਕੀ ਲੱਗਦਾ ਵਾ ਪਹਿਲੇ ਅੰਦੋਲਨ 'ਚ ਤੇ ਆਹ ਅੰਦੋਲਨ 'ਚ ਤੁਹਾਨੂੰ ਕੀ ਲੱਗਦਾ, ਫਰਕ ਕੀ ਹੈ ਇਹਦੇ ਵਿੱਚ?
ਦੇਖੋ ਜੀ, ਬੜੀ ਮਾੜੀ ਗੱਲ ਹੈ। ਪਹਿਲੇ ਵੀ ਉਹੀ ਮੰਗਾਂ ਸੀ, ਅੱਜ ਵੀ ਉਹੀ ਮੰਗਾਂ ਹੈ। ਬੀਜੇਪੀ ਸਰਕਾਰ ਨੇ ਇਹਨਾਂ ਨਾਲ ਝੂਠ ਬੋਲ ਕੇ ਜਿਹੜਾ ਝੂਠ ਬੋਲ ਕੇ ਇਹਨਾਂ ਨੂੰ ਉਦੋਂ ਆਪਣੇ ਆਪਣੇ ਘਰਾਂ ਨੂੰ ਵਾਪਸ ਭੇਜਤਾ, ਜਿਹੜੀ ਕਿ ਮੰਗ ਕੋਈ ਵੀ ਪੂਰੀ ਨਹੀਂ ਹੋਈ। ਆਪਾਂ ਸਾਰੇ ਕਿਸਾਨੀ ਦੇ ਨਾਲ ਆ ਤੇ ਕਿਸਾਨੀ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਕਾਂਗਰਸ ਪਾਰਟੀ ਦਾ ਏਜੰਡਾ ਵੀ ਇਹੀ ਹੈ ਕਿ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ।
ਅੱਜ ਦਾ ਪਲਾਨ ਕੀ ਹੈ ਤੁਹਾਡਾ ਇਹ ਵਾਲਾ?
ਅੱਜ ਦਾ ਪਲਾਨ ਸਾਨੂੰ ਜੀ ਬੜੇ ਸ਼ਾਰਟ ਨੋਟਿਸ 'ਚ ਕੱਲ ਦੱਸਿਆ ਗਿਆ ਜੀ, ਟਰੈਕਟਰ ਰੈਲੀ ਇੱਕ ਸ਼ਹਿਰ ਦੇ ਵਿੱਚ ਕਰਨੀ ਹੈ, ਜਿਹੜੀ ਕਿ ਸਾਨੂੰ ਉਹਨਾਂ ਨੇ ਕਿਹਾ ਸੀ ਕਿ 100 ਦੇ ਲਾਗੇ ਟਰੈਕਟਰ ਕਰਕੇ ਤੇ ਤੁਸੀਂ ਸ਼ਹਿਰ 'ਚ ਲੋਕਾਂ ਨੂੰ ਇੱਕ ਮੈਸੇਜ ਦਿਓ, ਕਿਉਂਕਿ ਜਿਹੜਾ ਬਿਜ਼ਨਸਮੈਨ ਹੈ ਉਹਦਾ ਕਿੱਤਾ ਵੀ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਦਾ, ਤੇ ਉਹਨਾਂ ਨੂੰ ਵੀ ਜਾਗਰੂਕ ਹੋਣਾ ਜਿੱਥੇ ਕਿਤੇ ਲੋੜ ਪਈ, ਕਿਉਂਕਿ ਵੈਸੇ ਤੇ ਜਿਹੜੀ ਕਿਸਾਨ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਆਉਣ ਤੋਂ ਇੱਥੇ ਗੁਰੇਜ਼ ਕਰਦੇ ਆ ਕਿ ਉੱਥੇ ਨਾ ਆਉਣ, ਪਰ ਅਸੀਂ ਆਪਣੇ ਲੈਵਲ ਤੇ ਜੋ ਕਰ ਸਕਣੇ ਉਹਨਾਂ ਲਈ ਅਸੀਂ ਉਹ ਕਰਦੇ ਪਏ ਆ ਤੇ ਕਰਦੇ ਰਹਾਂਗੇ।